ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ੀ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਣਕ ਦੀ ਫਸਲ ਨੂੰ ਜਿਹੜਾ ਪਹਿਲਾ ਪਾਣੀ ਲਾਉਣਾ ਉਹਦੇ ਬਾਰੇ ਗੱਲ ਕਰਾਂਗੇ, ਕਿਉਂਕਿ ਵੱਖ-ਵੱਖ ਮੱਤ ਨੇ ਇਹਦੇ ਬਾਰੇ। ਕੁਝ ਵੀਰ ਕਹਿੰਦੇ ਨੇ ਪਾਣੀ 20-25 ਦਿਨ ਤੋਂ ਲਗਾ ਦੇਣਾ ਚਾਹੀਦਾ, ਕੋਈ ਕਹਿੰਦਾ 20 ਤੋਂ ਲਗਾ ਦਿਓ, 25 ਦਿਨਾਂ ਤੋਂ ਪਾਣੀ ਲਗਾ ਦੇਣਾ ਸ਼ੁਰੂ ਕਰਨਾ ਚਾਹੀਦਾ। ਕੁਛ ਕਿਸਾਨਾਂ ਦਾ ਇਹ ਵੀ ਮੱਤ ਹੈ ਵੀ ਪਾਣੀ 35 ਦਿਨ ਤੋਂ ਪਹਿਲਾਂ ਨਹੀਂ ਲਗਾਉਣਾ ਚਾਹੀਦਾ। ਪਰ ਆਪਾਂ ਇੱਥੇ ਗੱਲ ਕਰਾਂਗੇ, ਲਕੀਰ ਤੇ ਫਕੀਰ ਬਣ ਕੇ ਗੱਲ ਨਹੀਂ ਕਰਨੀ ਚਾਹੀਦੀ। ਖੇਤੀ ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦੀ, ਕਿਉਂਕਿ ਖੇਤੀ ਦਾ ਜਿਹੜੇ ਪੁਰਾਣੇ ਤਜਰਬੇ ਨੇ ਉਹਨਾਂ ਦਾ ਵੀ ਬਹੁਤ ਮਹੱਤਵਪੂਰਨ ਰੋਲ ਹੈ ਆਪਾਂ ਨੂੰ ਖੇਤੀ ਦੇ ਵਿੱਚ। ਹੁਣ ਉਹਦੇ ਤੋਂ ਆਪਾਂ ਬਹੁਤ ਕੁਛ ਸਿੱਖਣ ਨੂੰ ਮਿਲਦਾ। ਜਦੋਂ ਪੁਰਾਣੇ ਦਿਨਾਂ ਦੇ ਵਿੱਚ ਖੇਤੀ ਕੀਤੀ ਜਾਂਦੀ ਸੀ, ਉਸ ਵੇਲੇ ਬਹੁਤ ਘੱਟ ਸਾਧਨਾਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ, ਅਤੇ ਉਹਨਾਂ ਦਾ ਵੀ ਜਿਹੜਾ ਬਹੁਤ ਵੱਡਾ ਯੋਗਦਾਨ ਆ, ਉਹ ਆਪਣੇ ਕੋਲੇ ਤਜਰਬੇ ਜਿਹੜੇ ਪੁਰਾਣੇ ਬਜ਼ੁਰਗਾਂ ਦੇ ਹੈਗੇ ਉਹਨਾਂ ਤੋਂ ਜ਼ਰੂਰ ਫਾਇਦਾ ਲੈਣਾ ਚਾਹੀਦਾ। ਨਵੀਂ ਟੈਕਨੋਲੋਜੀ ਨੂੰ ਵੀ ਆਪਾਂ ਅੱਖੋਂ ਪਰੋਖੇ ਨਹੀਂ ਕਰ ਸਕਦੇ, ਇਹਦਾ ਵੀ ਬਹੁਤ ਵੱਡਾ ਯੋਗਦਾਨ ਹੈ। ਹੁਣ ਜਿਹੜੀ ਗੱਲ ਆ ਜਾਂਦੀ ਹੈ ਪਾਣੀ ਦੀ, ਪਾਣੀ ਦੇ ਬਾਰੇ ਜੇ ਆਪਾਂ ਗੱਲ ਕਰਦੇ ਹਾਂ, ਦੇਖੋ ਅਲੱਗ-ਅਲੱਗ ਜ਼ਮੀਨਾਂ ਨੇ, ਆਪਣੀਆਂ ਜ਼ਮੀਨਾਂ ਦੀਆਂ ਕਿਸਮਾਂ ਨੇ, ਉਹਨੂੰ ਆਪਾਂ ਧਿਆਨ ਦੇ ਵਿੱਚ ਰੱਖ ਕੇ ਆਪਾਂ ਜਿਹੜਾ ਪਾਣੀ ਹੈ ਉਹ ਫਸਲ ਨੂੰ ਲਗਾਉਣਾ। ਜੇ ਹੁਣ ਡਾਕਰ ਭਾਰੀਆਂ ਜ਼ਮੀਨਾਂ ਨੇ ਜਿਨ੍ਹਾਂ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਹਲੇ ਗਿੱਲ ਪਈ ਹੈ, ਆਪਾਂ ਖੇਤ ਦੇ ਵਿੱਚੋਂ ਮਿੱਟੀ ਪੱਟ ਕੇ ਦੇਖੋ ਤਾਂ 2-3 ਇੰਚ ਛੱਡ ਕੇ ਜੇਕਰ ਮਿੱਟੀ ਦਾ ਲੱਡੂ ਬਣ ਜਾਂਦਾ ਤਾਂ ਫਿਰ ਹਲੇ ਤੱਕ ਫਸਲ ਦੇ ਵਿੱਚ ਕਾਫੀ ਗਿੱਲ ਹੈ, ਕਾਫੀ ਨਮੀ ਹੈ, ਅਤੇ ਜਲਦੀ ਕੀਤੇ ਫਿਰ ਆਪਾਂ ਨੂੰ ਪਾਣੀ ਲਗਾਉਣ ਦੀ ਲੋੜ ਨਹੀਂ। ਉੱਥੇ ਆਪਾਂ ਫਸਲ ਨੂੰ ਜਿਹੜਾ ਪਹਿਲਾ ਪਾਣੀ ਹੈ 35 ਦਿਨ ਤੱਕ ਲਿਜਾ ਸਕਦੇ ਹਾਂ, ਉਸ ਤੋਂ ਬਾਅਦ ਵੀ ਲਿਜਾ ਸਕਦੇ ਹਾਂ। ਹਾਂ, ਇਹ ਗੱਲ ਜ਼ਰੂਰ ਹੈ ਵੀ ਜੇ ਫਸਲ ਦੇ ਵਿੱਚ ਨਦੀਨ ਨੇ ਤਾਂ ਆਪਾਂ ਨੂੰ ਦਿੱਕਤ ਆਉਂਦੀ ਹੈ ਪਹਿਲਾ ਪਾਣੀ ਲਗਾਉਣ ਦੇ ਵਿੱਚ, ਕਿਉਂਕਿ ਫਿਰ ਆਪਾਂ ਨੂੰ ਪਾਣੀ ਅਗੇਤਾ ਸ਼ੁਰੂ ਕਰਨਾ ਪੈਂਦਾ, ਕਿਉਂਕਿ ਗੁੱਲੀ ਡੰਡੇ ਦੀਆਂ ਜਿਹੜੀਆਂ ਸਪਰੇਹਾਂ ਨੇ ਉਹ ਜਦੋਂ ਗੁੱਲੀ ਡੰਡਾ ਵੱਡਾ ਹੋ ਜਾਂਦਾ, ਨਦੀਨ ਵੱਡਾ ਹੋ ਜਾਂਦਾ, ਫਿਰ ਕੰਮ ਨਹੀਂ ਕਰਦੀਆਂ। ਅੱਗੇ ਜਾ ਕੇ ਲੇਟ ਕਰਦੇ ਹਾਂ ਤਾਂ ਜਿਹੜਾ ਮੌਸਮ ਦੇ ਵਿੱਚ ਧੁੰਦ ਵਗੈਰਾ ਆ ਜਾਂਦੀ ਹੈ, ਮੌਸਮ ਸਾਫ਼ ਨਹੀਂ ਰਹਿੰਦਾ, ਧੁੱਪ ਨਹੀਂ ਨਿਕਲਦੀ, ਤਾਂ ਉਸ ਵੇਲੇ ਆਪਾਂ ਨੂੰ ਜਿਹੜਾ ਗੁੱਲੀ ਡੰਡਾ ਕੰਟਰੋਲ ਕਰਨਾ ਔਖਾ ਹੋ ਜਾਂਦਾ। ਉਹਨੂੰ ਆਪਾਂ ਧਿਆਨ ਵਿੱਚ ਰੱਖਦੇ ਹੋਏ ਫਸਲ ਨੂੰ ਫਿਰ ਪਹਿਲਾਂ ਪਾਣੀ ਲਗਾਉਣਾ ਪੈਂਦਾ। ਜੇ ਆਪਣਾ ਖੇਤ ਡਾਕਰ ਹੈ ਅਤੇ ਖੇਤ ਦੇ ਵਿੱਚ ਜਿਹੜਾ ਨਦੀਨ ਆਪਣੇ ਗੁੱਲੀ ਡੰਡਾ ਕਾਫੀ ਮਾਤਰਾ 'ਚ ਖੜ੍ਹਾ ਹੈ, ਤਾਂ ਫਿਰ ਉੱਥੇ ਆਪਾਂ ਨੂੰ ਨਦੀਨ ਨਾਸ਼ਕ ਪਹਿਲਾਂ ਸਪਰੇਅ ਕਰਕੇ ਅਤੇ ਪਾਣੀ 25 ਦਿਨ ਤੱਕ ਹੀ ਲਾਉਣਾ ਪਊਗਾ, ਕਿਉਂਕਿ ਜਿਉਂ-ਜਿਉਂ ਲੇਟ ਕਰਾਂਗੇ ਤਿਉਂ-ਤਿਉਂ ਜਿਹੜਾ ਧੁੰਦ ਦਾ ਮੌਸਮ ਬਣ ਜਾਂਦਾ ਹੈ ਅਤੇ ਫਸਲ ਧੁੱਪ ਨਹੀਂ ਨਿਕਲਦੀ ਅਤੇ ਜਿਹੜਾ ਨਦੀਨ ਕੰਟਰੋਲ ਨਹੀਂ ਹੁੰਦਾ ਅਤੇ ਕਣਕ ਦੀ ਫਸਲ ਨੂੰ ਦੱਬ ਲੈਂਦਾ। ਜੇ ਆਪਣੀ ਫਸਲ ਦੇ ਵਿੱਚ ਨਦੀਨ ਘੱਟ ਹੈ, ਬਹੁਤ ਘੱਟ ਨਦੀਨ ਹੈ, ਤਾਂ ਫਿਰ ਕਣਕ ਦੀ ਫਸਲ ਨੂੰ ਪਹਿਲਾ ਪਾਣੀ ਆਪਾਂ ਲੇਟ ਕਰ ਸਕਦੇ ਹਾਂ, ਉਸ ਦਾ ਫਾਇਦਾ ਹੋਊਗਾ। ਉਹਦਾ ਕੀ ਫਾਇਦਾ ਹੋਊ, ਇਹ ਆਪਾਂ ਦੱਸਦੇ ਹਾਂ। ਕਿਉਂਕਿ ਕਣਕ ਦੀ ਫਸਲ ਦੇ ਵਿੱਚ ਜੇਕਰ ਪਹਿਲਾ ਪਾਣੀ ਆਪਾਂ ਲੇਟ ਕਰਦੇ ਹਾਂ, ਡਾਕਰ ਜ਼ਮੀਨਾਂ ਦੇ ਵਿੱਚ ਆਪਾਂ ਲੇਟ ਕਰ ਸਕਦੇ ਹਾਂ, ਤਾਂ ਕੀ ਹੁੰਦਾ, ਜਿਹੜੀਆਂ ਬੂਟੇ ਦੀਆਂ ਜੜ੍ਹਾਂ ਨੇ ਉਹ ਬਰੀਕ ਜੜ੍ਹਾਂ ਹੋਰ ਵੀ ਕਾਫੀ ਮਾਤਰਾ 'ਚ ਬੂਟਾ ਪਾਣੀ ਦੀ ਭਾਲ ਦੇ ਵਿੱਚ ਬਣਾਉਂਦਾ ਜਾਂਦਾ। ਥੱਲੇ ਨੂੰ ਜੜ੍ਹਾਂ ਜਿਹੜੀਆਂ ਜ਼ਿਆਦਾ ਜਾਂਦੀਆਂ ਨੇ, ਡੂੰਘੀਆਂ ਜਾਂਦੀਆਂ ਨੇ, ਵੱਧ ਜੜ੍ਹਾਂ ਕੱਢਦਾ ਅਤੇ ਉਹਦੇ ਨਾਲ ਕੀ ਆ, ਜਿਹੜੇ ਜ਼ਮੀਨ ਦੇ ਵਿੱਚ ਬਰੀਕ ਜੜ੍ਹਾਂ ਦੇ ਨਾਲ ਜ਼ਮੀਨ ਦੇ ਵਿੱਚ ਜਿਹੜੇ ਤੱਤ ਨੇ ਬੂਟਾ ਵੱਧ ਮਾਤਰਾ 'ਚ ਲੈ ਸਕਦਾ ਅਤੇ ਜੜ੍ਹਾਂ ਜ਼ਿਆਦਾ ਨਿਕਲਣਗੀਆਂ, ਢਹਿਣ ਦੀ ਪ੍ਰੋਬਲਮ ਘੱਟ ਆਊਗੀ। ਜੇ ਆਪਾਂ ਕਣਕ ਦੀ ਫਸਲ ਨੂੰ ਪਹਿਲਾ ਪਾਣੀ ਅਗੇਤਾ ਲਾ ਦਿੰਦੇ ਹਾਂ, ਕਿਉਂਕਿ ਜੜ੍ਹਾਂ ਦਾ ਜਿਹੜਾ ਪਾਣੀ ਦੀ ਭਾਲ ਆ ਉਹ ਉੱਪਰੋਂ ਹੀ ਪੂਰੀ ਹੋ ਜਾਂਦੀ ਹੈ, ਬੂਟਾ ਜੜ੍ਹਾਂ ਨੂੰ ਜ਼ਿਆਦਾ ਡੂੰਘੀਆਂ ਤੱਕ ਨਹੀਂ ਲੈ ਕੇ ਜਾਂਦਾ, ਬਰੀਕ ਜੜ੍ਹਾਂ ਘੱਟ ਨਿਕਲਦੀਆਂ ਨੇ। ਹੁਣ ਇੱਥੇ ਕਰਾਊਨ ਰੂਟ ਬਾਰੇ ਗੱਲ ਕੀਤੀ ਜਾਂਦੀ ਹੈ। ਕਰਾਊਨ ਰੂਟ ਬਰੀਕ ਜੜ੍ਹਾਂ ਨੂੰ ਹੀ ਕਿਹਾ ਜਾਂਦਾ, ਕਿਉਂਕਿ ਜਦੋਂ ਕਹਿੰਦੇ ਕਰਾਊਨ ਰੂਟਸ ਨਿਕਲ ਗਈਆਂ ਤਾਂ ਕਣਕ ਦੀ ਫਸਲ ਨੂੰ ਪਾਣੀ ਲਾ ਦਿਓ, ਹੋਰ ਕੁਛ ਨਹੀਂ ਦੇਖਣਾ। ਪਰ ਤੁਸੀਂ ਡਾਕਰ ਭਾਰੀਆਂ ਜ਼ਮੀਨਾਂ ਦੇ ਵਿੱਚ ਜੇਕਰ ਥੱਲੇ ਜ਼ਮੀਨ 'ਚ ਨਮੀ ਬਹੁਤ ਹੈ ਤਾਂ ਕਰਾਊਨ ਰੂਟਸ ਹੋਰ ਵੱਧ ਕੱਢਦਾ ਬੂਟਾ। ਜੇ ਉਹਨਾਂ ਨੂੰ ਪਾਣੀ ਲਾ ਦਿੰਦੇ ਹਾਂ ਤਾਂ ਉਹ ਉੱਥੇ ਹੀ ਰੁਕ ਜਾਂਦੇ ਨੇ, ਜ਼ਿਆਦਾ ਫਿਰ ਨਹੀਂ ਕੱਢਦਾ, ਕਿਉਂਕਿ ਪਾਣੀ ਦੀ ਭਾਲ ਦੇ ਵਿੱਚ ਕਰਾਊਨ ਰੂਟਸ ਨਿਕਲਦੀਆਂ ਨੇ। ਇਹ ਗੱਲ ਨੂੰ ਬਿਲਕੁਲ ਧਿਆਨ 'ਚ ਰੱਖਣਾ। ਪੁਰਾਣਾ ਤਜਰਬਾ ਤੁਸੀਂ ਦੇਖ ਲਿਓ, ਜਿਹੜੇ ਡਾਕਰ ਭਾਰੀ ਜ਼ਮੀਨਾਂ ਦੇ ਵਿੱਚ ਜ਼ਿਮੀਂਦਾਰ 40-40 ਦਿਨ ਤੱਕ ਕਣਕ ਦੀ ਫਸਲ ਨੂੰ ਪਾਣੀ ਸ਼ੁਰੂ ਕਰਦੇ ਰਹੇ ਨੇ ਔਰ 50 ਦਿਨਾਂ ਤੱਕ ਵੀ ਕਣਕ ਦਾ ਪਾਣੀ ਲਾਸਟ ਜਦੋਂ ਕੁਛ ਕਿਆਰਿਆਂ ਨੂੰ ਪਾਣੀ ਲੱਗਦਾ ਸੀ, ਉਹਨੂੰ 50 ਦਿਨ ਤੱਕ ਵੀ ਹੋ ਜਾਂਦੇ ਸੀਗੇ। ਪਰ ਇਹ ਅੱਜ ਕੱਲ੍ਹ ਦੇ ਉਹਦੇ ਵਿੱਚ ਜਿਹੜਾ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਆਪਾਂ 20 ਤੋਂ 25 ਦਿਨਾਂ ਦੇ ਵਿੱਚ ਪਾਣੀ ਲਗਾਉਣ ਦੀ ਕੋਸ਼ਿਸ਼ 'ਚ ਲੱਗੇ ਹੋਏ ਹਾਂ। ਇਸ ਦਾ ਇੱਕ ਫਾਇਦਾ ਹੈਗਾ ਵੀ ਜਿਹੜਾ ਕਣਕ ਦੀ ਫਸਲ ਦੇ ਵਿੱਚ ਗੁੱਲੀ ਡੰਡਾ ਜਾਂ ਨਦੀਨ ਨੂੰ ਕੰਟਰੋਲ ਕਰਨ ਦੇ ਵਿੱਚ ਇਹ ਜ਼ਰੂਰ ਸਹਾਈ ਹੋ ਜਾਂਦਾ, ਕਿਉਂਕਿ ਜਦੋਂ ਆਪਾਂ ਪਹਿਲਾ ਪਾਣੀ ਅਗੇਤਾ ਲਾਵਾਂਗੇ ਤਾਂ ਕੀ ਹੁੰਦਾ, ਨਦੀਨ ਨਾਸ਼ਕ ਅਗੇਤਾ ਸਪਰੇਅ ਹੋ ਜਾਂਦਾ, ਨਦੀਨ ਛੋਟਾ ਹੁੰਦਾ, ਕੰਟਰੋਲ ਕਰਨਾ ਉਹਨੂੰ ਸੌਖਾ ਹੋ ਜਾਂਦਾ। ਇਹ ਉਹਦੇ ਵਿੱਚ ਜ਼ਰੂਰ ਫਾਇਦਾ। ਦੂਸਰਾ, ਜੇ ਆਪਣੀ ਜ਼ਮੀਨ ਭਾਵੇਂ ਡਾਕਰ ਹੈ ਭਾਵੇਂ ਰੇਸਲੀ ਹੈ, ਜ਼ਮੀਨ ਦੇ ਵਿੱਚ ਗਿੱਲ ਘੱਟ ਹੈ, ਮੋਇਸਚਰ ਘੱਟ ਹੈ, ਤਾਂ ਵੀ ਫਿਰ ਆਪਾਂ ਨੂੰ ਜਿਹੜਾ ਪਹਿਲਾ ਪਾਣੀ ਅਗੇਤਾ ਲਾਉਣਾ ਪੈ ਸਕਦਾ, 25 ਦਿਨ ਤੱਕ ਹੀ ਲਾਉਣਾ ਪੈ ਸਕਦਾ, ਕਿਉਂਕਿ ਜ਼ਮੀਨ ਦੇ ਵਿੱਚੋਂ ਨਮੀ ਘੱਟ ਹੋਣ ਕਰਕੇ ਬੂਟੇ ਦੀ ਜਿਹੜੀ ਪਾਣੀ ਦੀ ਜ਼ਰੂਰਤ ਆ ਉਹ ਨਹੀਂ ਪੂਰੀ ਹੁੰਦੀ, ਬੂਟਾ ਕਮਲਾਉਣਾ ਸ਼ੁਰੂ ਹੋ ਜਾਂਦਾ ਅਤੇ ਉੱਪਰੋਂ ਗਰਮੀ ਪੈਂਦੀ ਹੈ। ਕਈ ਵਾਰੀ ਦਸੰਬਰ ਦੇ ਮਹੀਨੇ ਤੱਕ ਵੀ ਜ਼ਿਆਦਾ ਠੰਡ ਨਹੀਂ ਹੁੰਦੀ ਅਤੇ ਉਸ ਵੇਲੇ ਆਪਾਂ ਨੂੰ ਜਿਹੜਾ ਪਹਿਲਾ ਪਾਣੀ ਅਗੇਤਾ ਲਾ ਦੇਣਾ ਚਾਹੀਦਾ। ਫਿਰ ਆਪਾਂ ਨੂੰ ਇਹ ਵੇਟ ਨਹੀਂ ਕਰਨੀ ਚਾਹੀਦੀ, ਕਿਉਂਕਿ ਜ਼ਮੀਨ ਦੀ ਨਮੀ ਦੇ ਆਧਾਰ 'ਤੇ ਹੀ ਪਾਣੀ ਜਿਹੜਾ ਆਪਾਂ ਨੂੰ ਤੈਅ ਕਰਨਾ ਪੈਂਦਾ। ਇਹ ਆਪਾਂ ਜ਼ਮੀਨ ਨੂੰ 2 ਇੰਚ ਮਿੱਟੀ ਥੱਲੇ ਵਾਲੀ, ਉੱਪਰਲੀ ਸੁੱਕੀ ਮਿੱਟੀ ਲਾਹ ਕੇ 2 ਇੰਚ ਮਿੱਟੀ ਥੱਲੇ ਵਾਲੀ ਦੇਖ ਲਓ, ਜੇਕਰ ਮਿੱਟੀ ਮੁੱਠੀ ਦੇ ਵਿੱਚ ਲੱਡੂ ਜਿਹਾ ਬਣ ਜਾਂਦਾ, ਤਾਂ ਹਾਲੇ ਤੱਕ ਉਹਦੇ 'ਚ ਨਮੀ ਕਾਫੀ ਹੈ, ਫਿਰ ਸੋਚ ਸਮਝ ਕੇ ਪਾਣੀ ਲਾ ਲਿਓ, ਫਿਰ ਜ਼ਿਆਦਾ ਮਤਲਬ ਕਾਹਲ ਨਾ ਕਰਿਓ। ਜੇ ਖੇਤ ਵਿੱਚ ਨਦੀਨ ਹੈਗੇ ਆ ਤਾਂ ਫਿਰ ਕਿਉਂਕਿ ਗੁੱਲੀ ਡੰਡੇ ਨੂੰ ਕੰਟਰੋਲ ਕਰਨਾ, ਫਿਰ ਆਪਾਂ ਗੁੱਲੀ ਡੰਡੇ ਵਾਲੀ ਜਿਹੜੀ ਸਪਰੇਅ ਪਹਿਲਾਂ ਕਰਕੇ ਉਸ ਨੂੰ ਪਾਣੀ ਜਲਦੀ ਨਾਲ ਲਗਾ ਦਿਓ, ਤਾਂ ਕਿ ਫਸਲ ਜਿਹੜੀ ਆਪਣੀ ਨਦੀਨ ਨੂੰ ਕੰਟਰੋਲ ਕਰਨਾ ਆਪਾਂ ਨੂੰ ਸੌਖਾ ਹੋ ਜਾਵੇ, ਉੱਥੇ ਆਪਾਂ ਲੇਟ ਨਹੀਂ ਕਰਨਾ। ਦੂਜੀ ਗੱਲ, ਜਿਹੜੀਆਂ ਰੇਤਲੀਆਂ ਜ਼ਮੀਨਾਂ ਨੇ, ਰੇਤਲੀਆਂ ਜ਼ਮੀਨਾਂ ਦੇ ਵਿੱਚ ਆਪਾਂ ਨੂੰ 25 ਦਿਨਾਂ ਤੋਂ ਪਾਣੀ ਸ਼ੁਰੂ ਕਰਨਾ ਪੈ ਜਾਂਦਾ, ਕਿਉਂਕਿ ਉਹ ਜ਼ਮੀਨਾਂ ਪਾਣੀ ਨੂੰ ਘੱਟ, ਨਮੀ ਨੂੰ ਘੱਟ ਸਾਂਭਦੀਆਂ ਨੇ, ਉਹਨਾਂ ਦੇ ਵਿੱਚ ਨਮੀ ਜਿਹੜੀ ਜਲਦੀ ਖੁਸ਼ਕ ਹੋ ਜਾਂਦੀ ਹੈ, ਉੱਥੇ ਆਪਾਂ ਨੂੰ ਪਾਣੀ ਜਲਦੀ ਲਗਾਉਣਾ ਪੈ ਸਕਦਾ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖੋ, ਕਦੇ ਲਕੀਰ ਦੇ ਫਕੀਰ ਨਾ ਹੋਵੋ ਵੀ ਹਾਂਜੀ 25 ਦਿਨ 'ਤੇ ਹੀ ਰੱਖਿਆ, 35 ਦਿਨ 'ਤੇ ਲੈ ਕੇ ਜਾਵਾਂਗੇ ਅਸੀਂ, ਜਾਂ ਅਸੀਂ 25 ਦਿਨ 'ਤੇ ਪਾਣੀ ਲਾ ਦੇਵਾਂਗੇ ਜਾਂ 20 ਦਿਨ 'ਤੇ ਪਾਣੀ ਲਾਵਾਂਗੇ। ਤੁਸੀਂ ਆਪਣੀ ਜ਼ਮੀਨ ਦੀ ਕਿਸਮ ਦੇਖੋ, ਹਾਲਾਤ ਜਿਹੜੀ ਆਪਣਾ ਮੌਕੇ ਦਾ ਮੌਸਮ ਦੇਖੋ, ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖੋ, ਖੇਤ ਦੇ ਵਿੱਚ ਨਦੀਨਾਂ ਨੂੰ ਵੀ ਧਿਆਨ ਵਿੱਚ ਰੱਖੋ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਪਹਿਲਾ ਪਾਣੀ ਜਿਹੜਾ ਲਾਉਣ ਦੀ ਕੋਸ਼ਿਸ਼ ਕਰੋ, ਦੇਖੋ ਵੀ ਕਦੋਂ ਪਾਣੀ ਆਪਾਂ ਨੂੰ ਜਿਹੜਾ ਠੀਕ ਬੈਠਦਾ। ਜੇ ਖੇਤ ਦੇ ਵਿੱਚ ਨਦੀਨ ਨੇ, ਭਾਵੇਂ ਖੇਤ ਡਾਕਰ ਹੈ, ਫਿਰ ਆਪਾਂ ਨੂੰ ਪਹਿਲਾ ਪਾਣੀ ਹਲਕਾ ਲਾਉਣਾ ਪਊ ਔਰ ਜਲਦੀ ਲਾਉਣਾ ਪਊਗਾ, ਨਹੀਂ ਤਾਂ ਫਿਰ ਨਦੀਨ ਕੰਟਰੋਲ ਨਹੀਂ ਹੋਣੇ। ਜੇ ਖੇਤ ਆਪਣਾ ਰੇਤਲਾ ਹੈਗਾ, ਫਿਰ ਭਾਵੇਂ ਨਦੀਨ ਨਹੀਂ ਹੈਗੇ, ਉੱਥੇ ਆਪਾਂ ਨੂੰ ਪਹਿਲਾ ਪਾਣੀ 25-30 ਦਿਨ 'ਤੇ ਲਾਉਣਾ ਹੀ ਪੈ ਜਾਂਦਾ, ਫਿਰ ਵੀ ਲਾਉਣਾ ਪਊ। ਜੇ ਖੇਤ ਦੇ ਵਿੱਚ ਨਦੀਨ ਨਹੀਂ ਹੈਗੇ, ਖੇਤ ਆਪਣਾ ਡਾਕਰ ਹੈ, ਭਾਰਾ ਹੈ, ਖੇਤ ਦੇ ਵਿੱਚ ਨਮੀ ਕਾਫੀ ਮਾਤਰਾ ਦੇ ਵਿੱਚ ਹੈਗੀ ਹੈ, ਤਾਂ ਫਿਰ ਜਿੰਨਾ ਆਪਾਂ ਪਾਣੀ ਨੂੰ ਪਹਿਲਾ ਪਾਣੀ 35-40 ਦਿਨ ਤੱਕ ਵੀ ਲੈ ਜਾਵਾਂਗੇ ਤਾਂ ਉਸ ਦਾ ਕੋਈ ਨੁਕਸਾਨ ਨਹੀਂ, ਸਗੋਂ ਫਾਇਦਾ ਹੀ ਹੋਊਗਾ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਆਪਾਂ ਪਹਿਲਾ ਪਾਣੀ ਲਾਉਣ ਦੇ ਬਾਰੇ ਜਿਹੜਾ ਫੈਸਲਾ ਕਰਨਾ। ਇਹ ਨਹੀਂ ਹੈਗਾ ਵੀ ਆਪਾਂ ਜੀ 20 ਦਿਨਾਂ 'ਤੇ ਦੱਸ ਰਿਹਾ ਜਾਂ ਯੂਟਿਊਬਰ 25 ਦਿਨਾਂ 'ਤੇ ਪਾਣੀ ਦੱਸ ਰਿਹਾ, ਯੂਨੀਵਰਸਿਟੀ 35 ਦਿਨਾਂ 'ਤੇ, 25 ਦਿਨਾਂ 'ਤੇ ਪਾਣੀ ਦੱਸ ਰਹੀ ਹੈ, ਉਹਦੇ ਹਿਸਾਬ ਨਾਲ ਆਪਾਂ ਪਾਣੀ ਦਾ ਫੈਸਲਾ ਕਰਨਾ। ਆਪਾਂ ਜ਼ਰੂਰ ਇੰਨੇ ਲੰਮੇ ਸਮੇਂ ਦੀ ਖੇਤੀ ਕਰ ਰਹੇ ਹਾਂ, ਆਪਾਂ ਨੂੰ ਜ਼ਰੂਰ ਤਜਰਬਾ ਹੋਣਾ ਚਾਹੀਦਾ, ਖੁਦ ਨੂੰ ਪਤਾ ਹੋਣਾ ਚਾਹੀਦਾ ਵੀ ਆਪਣੀ ਜ਼ਮੀਨ ਹੁਣ ਪਾਣੀ ਮੰਗਦੀ ਹੈ ਤਾਂ ਇਹਨੂੰ ਫਸਲ ਨੂੰ ਪਾਣੀ ਲਾਈਏ, ਭਾਵੇਂ ਫਿਰ ਉਸ ਵੇਲੇ 25 ਦਿਨ ਨੇ ਜਾਂ 30 ਦਿਨ ਨੇ, ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖੋ ਤਾਂ ਪਾਣੀ ਲਾਉਣ ਦਾ ਜਿਹੜਾ ਫੈਸਲਾ ਕਰੋ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।